ਸਤਿ ਸ਼੍ਰੀ ਅਕਾਲ, Randeep Pandher official ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਰਣਦੀਪ ਪੰਧੇਰ। ਅਕਸਰ ਜਦੋਂ ਅਸੀਂ ਕਿਸੇ ਨਾਲ ਗੱਲ ਕਰਦੇ ਹਾਂ ਫੋਨ ਦੇ ਉੱਤੇ, ਤਾਂ ਇਹ ਖਿਆਲ ਕਈ ਵਾਰ ਸਾਡੇ ਮਨ ਦੇ ਵਿੱਚ ਆਉਂਦਾ ਕਿ ਕਿਤੇ ਕੋਈ ਸਾਡੀ ਕਾਲ ਰਿਕਾਰਡ ਤਾਂ ਨਹੀਂ ਕਰ ਰਿਹਾ ਜਾਂ ਕਿਤੇ ਫਿਰ ਸਾਡੀ ਕੋਈ ਇਸ ਗੱਲਬਾਤ ਨੂੰ ਕੋਈ ਹੋਰ ਤਾਂ ਨਹੀਂ ਸੁਣ ਰਿਹਾ, ਕਿਉਂਕਿ ਪਹਿਲਾਂ ਇਹ ਗੱਲਾਂ ਅਸੀਂ ਕਿਤੇ-ਕਿਤੇ ਸੁਣਦੇ ਹੁੰਦੇ ਸੀ, ਹੁਣ ਇਹ ਅੱਜ ਕੱਲ੍ਹ ਆਮ ਹੀ ਹੋਣ ਲੱਗ ਗਿਆ ਕਿ ਫਲਾਣੇ ਬੰਦੇ ਦੀ ਦੂਜੇ ਨੇ ਕਾਲ ਰਿਕਾਰਡ ਕਰ ਲਈ, ਉਹਦੀ ਰਿਕਾਰਡਿੰਗ ਕਿਸੇ ਹੋਰ ਨੂੰ ਸੁਣਾਤੀ। ਤੇ ਜੇਕਰ ਇਹ ਡਰ ਤੁਹਾਡੇ ਵੀ ਮਨ ਦੇ ਵਿੱਚ ਹੈਗਾ ਕਿ ਕਿਤੇ ਮੇਰੀ ਗੱਲਬਾਤ ਕੋਈ ਹੋਰ ਤਾਂ ਨਹੀਂ ਸੁਣ ਰਿਹਾ, ਕਿਸੇ ਹੋਰ ਵੱਲੋਂ ਮੇਰੀ ਕਾਲ ਤਾਂ ਨਹੀਂ ਰਿਕਾਰਡ ਕੀਤੀ ਜਾ ਰਹੀ, ਤਾਂ ਤੁਸੀਂ ਇਹਨੂੰ ਚੈੱਕ ਕਰ ਸਕਦੇ ਹੋ, ਤੁਸੀਂ ਇਹਨੂੰ ਖੁਦ ਵੀ ਜਾਣ ਸਕਦੇ ਹੋ। ਇਹਦੇ ਲਈ ਤੁਹਾਨੂੰ ਕਿਸੇ IT expert ਕੋਲ ਜਾਣ ਦੀ ਜ਼ਰੂਰਤ ਨਹੀਂ ਹੈਗੀ। ਤੁਸੀਂ ਸਿੰਪਲੀ ਘਰੇ ਬੈਠੇ ਆਪਣੇ ਫੋਨ ਤੋਂ ਇਹ ਚੀਜ਼ ਚੈੱਕ ਕਰ ਸਕਦੇ ਹੋ। ਇਹਦੇ ਰਿਗਾਰਡਿੰਗ ਮੇਰੇ ਕੋਲ ਇੱਕ ਦੋ ਮੇਲਸ ਵੀ ਆਈਆਂ ਹੋਈਆਂ ਨੇ ਕਿ ਸਾਡਾ ਜਿਹੜਾ ਉਹਨਾਂ ਦੇ ਨਾਲ ਇਸ ਤਰ੍ਹਾਂ ਦਾ ਵਾਪਰਿਆ ਕਿ ਸਹਿਜ ਸੁਭਾਅ ਹੀ ਉਹਨਾਂ ਨੇ ਕਿਸੇ ਰਿਸ਼ਤੇਦਾਰ ਦੇ ਨਾਲ ਕੋਈ ਗੱਲ ਕੀਤੀ ਤੇ ਅਗਲੇ ਨੇ ਰਿਕਾਰਡਿੰਗ ਕਰਕੇ ਕਿਸੇ ਹੋਰ ਨੂੰ ਸੁਣਾਤਾ। ਤਾਂ ਪਹਿਲੀ ਗੱਲ ਤਾਂ ਮੈਂ ਹਮੇਸ਼ਾ ਹੀ ਕਹਿੰਦੀ ਹੁੰਦੀ ਹਾਂ ਕਿ ਤੁਸੀਂ ਜਿਹਦੇ ਨਾਲ ਵੀ ਆਪਣੀ ਗੱਲ ਕਰਦੇ ਹੋ, ਹੈ ਨਾ, ਉਹ ਖਾਸ ਦਾ ਵੀ ਅੱਗੇ ਕੋਈ ਹੋਰ ਖਾਸ ਹੁੰਦਾ। ਕਿਸੇ ਨਾਲ ਵੀ ਤੁਹਾਨੂੰ ਗੱਲ ਕਰਨ ਦੀ ਜ਼ਰੂਰਤ ਨਹੀਂ ਹੈ। ਜਿਹੜੇ ਮਸਲੇ ਤੁਸੀਂ ਆਪਣੇ ਪਰਿਵਾਰ ਦੇ ਵਿੱਚ ਹੱਲ ਨਹੀਂ ਕਰ ਸਕਦੇ, ਉਹ ਮਸਲੇ ਫਿਰ ਪਰਮਾਤਮਾ ਤੇ ਛੱਡ ਦਿਆ ਕਰੋ। ਕੁਝ ਚੀਜ਼ਾਂ ਵਕਤ ਦੇ ਨਾਲ ਆਪੇ ਠੀਕ ਹੋ ਜਾਣੀਆਂ ਹੁੰਦੀਆਂ। ਪਰ ਫਿਰ ਵੀ ਇਹ ਸਾਨੂੰ ਜ਼ਰੂਰ, ਅੱਜ ਦਾ ਸਮਾਂ ਐਵੇਂ ਦਾ, ਸਾਨੂੰ ਸਾਵਧਾਨ ਹੋਣ ਦੀ ਜ਼ਰੂਰਤ ਹੈ ਕਿ ਕਿਤੇ ਕੋਈ ਦੂਜਾ ਬੰਦਾ ਸਾਡੀ ਗੱਲਬਾਤ ਤਾਂ ਨਹੀਂ ਸੁਣ ਰਿਹਾ ਜਾਂ ਕਿਤੇ ਕੋਈ ਸਾਡੀ ਕਾਲ ਜਿਹੜੀ ਹੈ ਰਿਕਾਰਡ ਤਾਂ ਨਹੀਂ ਕੀਤੀ ਜਾ ਰਹੀ। ਦੇਖੋ, ਤਿੰਨ ਚੀਜ਼ਾਂ ਹੁੰਦੀਆਂ ਨੇ, ਇਹਨੂੰ ਸਮਝਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਦੋਂ ਅਸੀਂ ਸਾਈਬਰ ਜਰਨਲਿਜ਼ਮ ਪੜ੍ਹਦੇ ਹਾਂ ਤਾਂ ਉਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਆਉਂਦੀਆਂ ਨੇ ਕਿ ਕਿਸ ਤਰ੍ਹਾਂ ਅੱਜ ਦੇ ਸਮੇਂ ਦੇ ਵਿੱਚ ਤਾਂ ਉਂਝ ਵੀ ਜਿਹੜੇ ਸਾਈਬਰ ਕ੍ਰਾਈਮ ਨੇ ਉਹ ਬਹੁਤ ਵੱਧ ਰਹੇ ਨੇ। ਤਾਂ ਤਿੰਨ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਉਹ ਹੁੰਦੀਆਂ। ਪਹਿਲੀ ਗੱਲ ਤਾਂ ਕਿ ਕਿਤੇ ਤੁਹਾਡੀ ਕੋਈ ਕਾਲ ਸੁਣ ਤਾਂ ਨਹੀਂ ਰਿਹਾ, ਕਾਲ ਸੁਣਨਾ, ਕਾਲ ਰਿਕਾਰਡ ਕਰਨਾ ਤੇ ਕਾਲ ਟੈਪਿੰਗ, ਇਹ ਤਿੰਨੋਂ ਵੱਖੋ ਵੱਖਰੀਆਂ ਚੀਜ਼ਾਂ ਨੇ, ਅਸੀਂ ਇਹਨਾਂ ਨੂੰ ਸਮਝੀਏ। ਜੇ ਤੁਸੀਂ ਕਿਸੇ ਨੂੰ ਫੋਨ ਕਰ ਰਹੇ ਹੋ ਜਾਂ ਕੋਈ ਤੁਹਾਨੂੰ ਫੋਨ ਕਰ ਰਿਹਾ ਹੈ ਤੇ ਤੁਹਾਡੇ ਨੰਬਰ ਦੇ ਉੱਤੇ ਆ ਰਿਹਾ ਹੈ ਕਿ "Your call has been forwarded", ਤੁਹਾਡੀ ਕਾਲ ਕਿਸੇ ਨੂੰ ਫਾਰਵਰਡ ਕੀਤੀ ਜਾ ਰਹੀ ਹੈ, ਚਾਹੇ ਤੁਸੀਂ ਕਿਸੇ ਸਾਹਮਣੇ ਵਾਲੇ ਨੂੰ ਕਰ ਰਹੇ ਹੋ ਜਾਂ ਜੇ ਕੋਈ ਤੁਹਾਨੂੰ ਕਰ ਰਿਹਾ ਫੋਨ ਤੇ ਉਹਨੂੰ ਇਹ ਸ਼ੋਅ ਕਰ ਰਿਹਾ ਹੈ ਉਹਦੇ, ਜੇ ਤੁਸੀਂ ਆਪਣਾ ਨੰਬਰ ਹੀ ਕਿਸੇ ਹੋਰ ਦੇ ਫੋਨ ਤੋਂ ਡਾਇਲ ਕਰਦੇ ਹੋ ਤਾਂ ਤੁਹਾਨੂੰ ਸਾਹਮਣਿਓਂ ਇਹ ਇੱਕ ਵਾਰ ਸੁਨੇਹਾ ਆਉਂਦਾ ਹੈ ਕਿ ਤੁਹਾਡੀ ਕਾਲ ਜਿਹੜੀ ਹੈ ਉਹ ਫਾਰਵਰਡ ਕੀਤੀ ਜਾ ਰਹੀ ਹੈ। ਤਾਂ ਜਿਸ ਵੀ ਨੰਬਰ ਦੇ ਉੱਤੇ ਤੁਹਾਡੀ ਕਾਲ ਜਿਹੜੀ ਹੈ ਫਾਰਵਰਡ ਕੀਤੀ ਗਈ ਹੈ, ਉਹ ਨੰਬਰ ਵਾਲਾ ਬੰਦਾ ਤੁਹਾਡੀ ਜਿਹੜੀ ਗੱਲਬਾਤ ਹੈ ਉਹ ਕਦੇ ਵੀ ਸੁਣ ਸਕਦਾ ਹੈ ਤੇ ਉਹਨੂੰ ਰਿਕਾਰਡ ਵੀ ਕਰ ਸਕਦਾ ਹੈ। ਇਹ ਹੁੰਦਾ ਤੁਹਾਡੀ ਗੱਲਬਾਤ ਸੁਣਨਾ। ਦੂਜੀ ਹੁੰਦੀ ਹੈ ਕਾਲ ਰਿਕਾਰਡਿੰਗ, ਕਿ ਜਦੋਂ ਅਸੀਂ ਕਿਸੇ ਨਾਲ ਗੱਲ ਕਰਦੇ ਹਾਂ ਤਾਂ ਕਿਸੇ ਨੇ ਸਾਡੀ ਗੱਲਬਾਤ ਜਿਹੜੀ ਹੈ ਉਹ ਰਿਕਾਰਡ ਕਰ ਲਈ। ਤੇ ਤੀਜਾ ਹੁੰਦਾ ਹੈ ਕਾਲ ਟੈਪਿੰਗ। ਕਾਲ ਟੈਪਿੰਗ ਜਾਂ ਕਾਲ ਟਰੇਸ ਜਿਹੜੀ ਹੈ, ਇਹ ਆਮ ਤੌਰ ਤੇ ਸਾਨੂੰ ਇਹਦਾ ਕੋਈ ਦਿੱਕਤ ਨਹੀਂ ਹੁੰਦੀ, ਕੋਈ ਖਤਰਾ ਨਹੀਂ ਹੁੰਦਾ, ਕਿਉਂਕਿ ਇਹ ਉਹਨਾਂ ਲੋਕਾਂ ਦੇ ਲਈ ਜਿਹੜੀ ਹੈ ਆਬਜੈਕਸ਼ਨੇਬਲ ਹੋ ਸਕਦੀ ਹੈ ਜਾਂ ਉਹਨਾਂ ਲੋਕਾਂ ਨੂੰ ਇਹ ਤੋਂ ਡਰਨ ਦੀ ਜ਼ਰੂਰਤ ਹੈ ਜਿਹੜੇ ਕਿਸੇ ਤਰ੍ਹਾਂ ਦੀਆਂ ਵੀ ਗੈਰ ਕਾਨੂੰਨੀ ਗਤੀਵਿਧੀਆਂ ਦੇ ਵਿੱਚ ਸ਼ਾਮਿਲ ਹੁੰਦੇ ਨੇ, ਕਿਉਂਕਿ ਇਹ ਹਮੇਸ਼ਾ ਸਰਕਾਰੀ ਏਜੰਸੀਆਂ ਵੱਲੋਂ ਹੀ ਕੀਤੀ ਜਾਂਦੀ ਹੈ। ਅਦਰਵਾਈਜ਼ ਜਿਹੜੀ ਹੈ ਕੋਈ ਕਾਲ ਟੈਪਿੰਗ ਜਾਂ ਕਾਲ ਟਰੇਸ ਤੁਹਾਡੀ ਜਿਹੜੀ ਹੈ ਉਹ ਇਸ ਤਰ੍ਹਾਂ ਦੀ ਨਹੀਂ ਹੁੰਦੀ। ਤਾਂ ਜੇ ਕਿਤੇ ਕੋਈ ਕਾਨੂੰਨੀ ਮਸਲਾ ਅੜ ਜਾਵੇ ਤਾਂ ਸਰਕਾਰੀ ਏਜੰਸੀਆਂ ਵੱਲੋਂ ਜਿਹੜਾ ਹੈ ਉਹ ਅਜਿਹਾ ਕੀਤਾ ਜਾ ਸਕਦਾ ਹੈ। ਤਾਂ ਸਭ ਤੋਂ ਪਹਿਲੀ ਗੱਲ ਤਾਂ ਕਿ ਅਸੀਂ ਜਦੋਂ ਇਹਨਾਂ ਤਿੰਨਾਂ ਚੀਜ਼ਾਂ ਦੇ ਫਰਕ ਨੂੰ ਸਮਝ ਲਿਆ, ਹੁਣ ਜੇ ਤੁਹਾਡੇ ਫੋਨ ਦੇ ਉੱਤੋਂ ਇਹ ਸ਼ੋਅ ਕਰ ਰਿਹਾ ਕਿ ਤੁਹਾਡੀ ਕਾਲ ਕਿਸੇ ਹੋਰ ਨੰਬਰ ਦੇ ਉੱਤੇ ਫਾਰਵਰਡ ਕੀਤੀ ਜਾ ਰਹੀ ਹੈ, ਤਾਂ ਉਹ ਬੰਦਾ ਤੁਹਾਡੀ ਗੱਲਬਾਤ ਸੁਣ ਸਕਦਾ ਹੈ। ਹੁਣ ਤੁਸੀਂ ਇਹਨੂੰ ਚੈੱਕ ਕਿਵੇਂ ਕਰਨਾ? ਸਭ ਤੋਂ ਪਹਿਲਾਂ ਤਾਂ ਆਪਣਾ ਮੋਬਾਈਲ ਨੰਬਰ ਕਿਸੇ ਹੋਰ ਦੇ ਫੋਨ ਤੋਂ ਆਪਣੇ ਆਪ ਨੂੰ ਕਾਲ ਕਰਕੇ ਦੇਖੋ। ਜੇ ਤੁਹਾਡੇ ਫੋਨ ਦੇ ਵਿੱਚ ਇਹ ਅਲਰਟ ਆ ਰਿਹਾ ਕਿ ਤੁਹਾਡੀ ਕਾਲ ਹੈਜ਼ ਬੀਨ ਫਾਰਵਰਡਡ, ਤੁਹਾਨੂੰ ਇਹ ਸੁਣ ਰਿਹਾ ਹੈ, ਤਾਂ ਇਹਦਾ ਮਤਲਬ ਤੁਹਾਡੀ ਕਾਲ ਕਿਸੇ ਹੋਰ ਨੰਬਰ ਤੇ ਵੀ ਸੁਣੀ ਜਾ ਸਕਦੀ ਹੈ ਤੇ ਉਹ ਤੁਹਾਡੀ ਗੱਲਬਾਤ ਰਿਕਾਰਡ ਵੀ ਕਰ ਸਕਦਾ ਹੈ। ਹੁਣ ਤੁਸੀਂ ਇਹਨੂੰ ਇੱਕ ਹੋਰ ਢੰਗ ਦੇ ਨਾਲ ਵੀ ਚੈੱਕ ਕਰ ਸਕਦੇ ਹੋ ਕਿ ਹੁਣ ਤੁਹਾਨੂੰ ਪਤਾ ਚੱਲ ਗਿਆ ਕਿ ਤੁਹਾਡੀ ਕਾਲ ਕਿਸੇ ਨੰਬਰ ਤੇ ਫਾਰਵਰਡ ਹੋ ਰਹੀ ਹੈ। ਹੁਣ ਉਹ ਕਿਹੜਾ ਨੰਬਰ ਹੈ ਜਿਹੜਾ ਤੁਹਾਡੀ ਗੱਲਬਾਤ ਸੁਣ ਰਿਹਾ ਹੈ, ਕਿਹਦੇ ਨੰਬਰ ਤੇ ਫਾਰਵਰਡ ਹੋ ਰਹੀ ਹੈ? ਜੇ ਤੁਸੀਂ ਨਹੀਂ ਕੀਤੀ ਤਾਂ ਫਿਰ ਤੁਸੀਂ ਇਹਨੂੰ ਚੈੱਕ ਕਰ ਸਕਦੇ ਹੋ। ਬਹੁਤ ਸੌਖਾ ਢੰਗ ਹੈ ਇਹਨੂੰ ਚੈੱਕ ਕਰਨ ਦਾ। ਤੁਹਾਡੇ ਕੋਲ ਜਿਹੜੀ ਵੀ ਕੰਪਨੀ ਦਾ ਸਿਮ ਹੈ, ਜਿਹੜਾ ਵੀ ਮੋਬਾਈਲ ਹੈ, ਤੁਸੀਂ ਆਪਣੇ ਮੋਬਾਈਲ ਦੇ ਉੱਤੋਂ ਡਾਇਲ ਕਰਨਾ ਹੈ *#21#, ਮਤਲਬ *#21#। ਹੁਣ ਜਦੋਂ ਤੁਸੀਂ ਇਹਨੂੰ ਡਾਇਲ ਕਰੋਗੇ ਤਾਂ ਤੁਹਾਡੇ ਕੋਲ 1-2 ਮਿੰਟ ਦੇ ਵਿੱਚ ਹੀ ਇੱਕ ਮੈਸੇਜ ਆ ਜਾਏਗਾ ਕਿ ਤੁਹਾਡੀ ਕਾਲ ਜਿਹੜੀ ਹੈ ਉਹ ਕਿਤੇ ਕਿਸੇ ਹੋਰ ਨੰਬਰ ਤੇ ਫਾਰਵਰਡ ਹੋ ਰਹੀ ਹੈ ਜਾਂ ਨਹੀਂ ਹੋ ਰਹੀ। ਜੇ ਨਹੀਂ ਹੋ ਰਹੀ ਤਾਂ ਵੀ ਤੁਹਾਨੂੰ ਮੈਸੇਜ ਆ ਜਾਏਗਾ ਕਿ ਨਹੀਂ ਹੋ ਰਹੀ, ਤੇ ਜੇ ਆ ਰਹੀ ਹੈ ਤਾਂ ਤੁਹਾਨੂੰ ਉਹ ਨੰਬਰ ਵੀ ਉਸ ਮੈਸੇਜ ਦੇ ਵਿੱਚ ਆ ਜਾਏਗਾ ਕਿ ਤੁਹਾਡੀ ਕਾਲ ਕਿਹੜੇ ਨੰਬਰ ਦੇ ਉੱਤੇ ਫਾਰਵਰਡ ਹੋ ਰਹੀ ਹੈ, ਤੇ ਉਹ ਬੰਦਾ ਕਦੇ ਵੀ ਤੁਹਾਡੀ ਕਾਲ ਵਿੱਚੋਂ ਵੀ ਸੁਣ ਸਕਦਾ ਤੇ ਉਹਨੂੰ ਸੁਣ ਕੇ ਰਿਕਾਰਡ ਵੀ ਕਰ ਸਕਦਾ। ਹੁਣ ਜਦੋਂ ਤੁਹਾਨੂੰ ਪਤਾ ਚੱਲ ਗਿਆ ਕਿ ਜੇ ਤੁਹਾਡੀ ਕਾਲ ਕਿਸੇ ਨੰਬਰ ਦੇ ਉੱਤੇ ਫਾਰਵਰਡ ਹੋ ਰਹੀ ਹੈ ਤੇ ਉਸ ਨੰਬਰ ਦਾ ਤੁਹਾਨੂੰ ਮੈਸੇਜ ਵੀ ਆ ਗਿਆ, ਤਾਂ ਤੁਸੀਂ ਆਪਣੇ ਫੋਨ ਤੋਂ ਹੀ ਆਪਣੀ ਕਾਲ ਦੀ ਜਿਹੜੀ ਫਾਰਵਰਡਿੰਗ ਹੈਗੀ ਹੈ ਉਹਨੂੰ ਬੰਦ ਵੀ ਕਰ ਸਕਦੇ ਹੋ। ਹੁਣ ਦੇਖੋ, ਅਸੀਂ ਚੈੱਕ ਕਰਨ ਲਈ ਕਿ ਕਿਤੇ ਫਾਰਵਰਡ ਹੋ ਤਾਂ ਨਹੀਂ ਰਹੀ ਕਾਲ, ਅਸੀਂ ਡਾਇਲ ਕੀਤਾ ਸੀ *#21#। ਹੁਣ ਅਸੀਂ ਬੰਦ ਕਰਨ ਲਈ ਆਪਣੇ ਫੋਨ ਤੋਂ ਡਾਇਲ ਕਰਨਾ ##21#, ##21#। ਜਦੋਂ ਅਸੀਂ ਇਹ ਆਪਣੇ ਫੋਨ ਤੋਂ ਡਾਇਲ ਕਰਾਂਗੇ ਤਾਂ ਫਿਰ ਸਾਨੂੰ ਇੱਕ ਮੈਸੇਜ ਜਿਹੜਾ ਹੈ ਉਹ ਆ ਜਾਊਗਾ ਕਿ ਤੁਹਾਡੀ ਕਾਲ ਜਿਹੜੀ ਹੈ ਫਾਰਵਰਡਿੰਗ ਉਹ ਬੰਦ ਕਰ ਦਿੱਤੀ ਗਈ ਹੈ। ਤਾਂ ਤੁਸੀਂ ਇਹਨੂੰ ਆਪਣੇ ਹੀ ਫੋਨ ਦੇ ਉੱਤੋਂ ਬੰਦ ਵੀ ਕਰ ਸਕਦੇ ਹੋ। ਇਹ ਤੁਹਾਡਾ ਪਹਿਲਾ ਮਸਲਾ ਹੋ ਗਿਆ ਜਿਹਦਾ ਤੁਸੀਂ ਸੁਲਝਾ ਜਿਹੜਾ ਹੈਗਾ ਉਹ ਤੁਸੀਂ ਕਰ ਲਿਆ, ਤੁਸੀਂ ਇਹ ਮਸਲਾ ਆਪਣਾ ਸੁਲਝਾ ਲਿਆ ਅਜਿਹਾ ਕਰਕੇ। ਦੇਖੋ, ਜੇ ਤੁਸੀਂ ਕਾਲ ਚੈੱਕ ਕਰਨੀ ਹੈ ਕਿ ਤੁਹਾਡੀ ਕਾਲ ਕਿਤੇ ਫਾਰਵਰਡ ਹੋ ਤਾਂ ਨਹੀਂ ਰਹੀ, ਤਾਂ ਤੁਸੀਂ ਡਾਇਲ ਕਰਨਾ *#21#, ਤੇ ਜੇ ਤੁਸੀਂ ਆਪਣੀ ਕਾਲ ਫਾਰਵਰਡਿੰਗ ਬੰਦ ਕਰਨੀ ਹੈ ਫਿਰ ਤੁਸੀਂ ਡਾਇਲ ਕਰਨਾ ##21# ਤੇ ਤੁਹਾਡੀ ਕਾਲ ਜਿਹੜੀ ਹੈ ਉਹ ਬੰਦ ਹੋ ਜਾਏਗੀ ਕਿਸੇ ਹੋਰ ਨੰਬਰ ਤੇ ਫਾਰਵਰਡ ਹੋਣੀ। ਠੀਕ ਹੈ, ਹੁਣ ਦੂਜੀ ਆ ਗਈ ਕਿ ਕਾਲ ਰਿਕਾਰਡਿੰਗ, ਕਿਉਂਕਿ ਕਾਲ ਟੈਪਿੰਗ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਕਿ ਸਾਨੂੰ ਕਾਲ ਟੈਪਿੰਗ ਦਾ ਕੋਈ ਖਤਰਾ ਨਹੀਂ ਹੁੰਦਾ, ਇਹ ਸਿਰਫ ਸਰਕਾਰੀ ਏਜੰਸੀਆਂ ਵੱਲੋਂ ਕੀਤੀ ਜਾਂਦੀ ਹੈ। ਇਹ ਉਹਨਾਂ ਬੰਦਿਆਂ ਲਈ ਖਤਰਾ ਹੋ ਸਕਦੀ ਹੈ ਜਿਹੜੇ ਕਿਸੇ ਗੈਰ ਕਾਨੂੰਨੀ ਗਤੀਵਿਧੀਆਂ ਦੇ ਵਿੱਚ ਸ਼ਾਮਿਲ ਹੁੰਦੇ ਨੇ, ਤੇ ਜੇਕਰ ਤੁਸੀਂ ਅਜਿਹਾ ਕੁਝ ਨਹੀਂ ਕਰ ਰਹੇ ਤਾਂ ਤੁਹਾਡੇ ਲਈ ਇਹ ਚੀਜ਼ ਕੋਈ ਸਮੱਸਿਆ ਨਹੀਂ ਹੈਗੀ। ਹੁਣ ਕਾਲ ਰਿਕਾਰਡਿੰਗ ਦੇਖੋ, ਉਂਝ ਤਾਂ ਐਪਲ ਸਟੋਰ ਤੋਂ ਵੀ ਤੇ ਗੂਗਲ ਨੇ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਐਪਲੀਕੇਸ਼ਨਸ ਨੇ ਉਹਨਾਂ ਨੂੰ ਹਟਾ ਦਿੱਤਾ ਹੈ, ਜਿਵੇਂ ਜਿਹੜੀਆਂ ਤੁਹਾਡੀ ਕਾਲ ਰਿਕਾਰਡ ਕਰਦੀਆਂ ਸੀ। ਤੇ ਜਿਹੜੇ ਅਸੀਂ ਨਵੇਂ ਐਂਡਰਾਇਡ ਫੋਨ ਵਗੈਰਾ ਵੀ ਲੈ ਰਹੇ ਹਾਂ, ਉਹਨਾਂ ਦੇ ਵਿੱਚੋਂ ਵੀ ਇਹ ਜਿਹੜੀਆਂ ਐਪਲੀਕੇਸ਼ਨਸ ਨੇ ਉਹ ਹੁਣ ਨਹੀਂ ਹੈਗੀਆਂ। ਤੇ ਜੇਕਰ ਤੁਸੀਂ ਹੁਣ ਵੀ ਕਿਸੇ ਫੋਨ ਤੋਂ ਜੇ ਕੋਈ ਤੁਹਾਡੀ ਕਾਲ ਰਿਕਾਰਡ ਕਰਦਾ ਏ, ਤਾਂ ਉਹਦੇ ਵਿੱਚ ਜਿਹੜਾ ਹੈਗਾ ਉਹ ਤੁਹਾਨੂੰ ਇੱਕ ਮੈਸੇਜ ਜਿਹੜਾ ਹੈ ਉਹ ਆਵਾਜ਼ ਤੁਹਾਨੂੰ ਆਉਂਦੀ ਹੈ। ਜੇ ਕੋਈ ਤੁਹਾਡੀ ਕਾਲ ਰਿਕਾਰਡ ਕਰਦਾ ਹੈ, ਉਹ 'ਚ ਤੁਹਾਨੂੰ ਇੱਕ ਆਵਾਜ਼ ਸੁਣਾਈ ਦਿੰਦੀ ਹੈ ਜਿਹੜੀ ਤੁਹਾਨੂੰ ਦੱਸਦੀ ਹੈ ਕਿ "Your call is being recorded." ਤਾਂ ਤੁਹਾਨੂੰ ਪਤਾ ਚੱਲ ਜਾਂਦਾ ਕਿ ਤੁਹਾਡੀ ਕਾਲ ਜਿਹੜੀ ਹੈ ਰਿਕਾਰਡ ਹੋ ਸਕਦੀ ਹੈ। ਪਰ ਫਿਰ ਵੀ ਕਈ ਥਰਡ ਪਾਰਟੀ ਐਪਲੀਕੇਸ਼ਨਸ ਐਵੇਂ ਦੀਆਂ ਹੈਗੀਆਂ ਨੇ ਜਿਹੜੀਆਂ ਤੁਹਾਡੀ ਗੱਲਬਾਤ ਰਿਕਾਰਡ ਕਰ ਸਕਦੀਆਂ ਨੇ। ਉਹਨਾਂ ਐਪਲੀਕੇਸ਼ਨਸ ਦੇ ਬਾਰੇ 'ਚ ਮੈਂ ਤੁਹਾਨੂੰ ਦੱਸਾਂਗੀ, ਜਿਹਦੇ ਬਾਰੇ 'ਚ ਬਿਲਕੁਲ ਆਮ ਭਾਸ਼ਾ ਦੇ ਵਿੱਚ ਮੈਂ ਤੁਹਾਨੂੰ ਇਹ ਜਾਣਕਾਰੀ ਦੇ ਰਹੀ ਹਾਂ, ਜਿਹਨੂੰ ਸਮਝਣਾ ਤੇ ਜਾਣਨਾ ਸਾਡੇ ਸਾਰਿਆਂ ਦੇ ਲਈ ਬਹੁਤ ਜ਼ਰੂਰੀ ਵੀ ਹੈ ਤੇ ਬਹੁਤ ਸੌਖਾ ਵੀ ਹੈ। ਬਹੁਤ ਹੀ ਸੌਖੀ ਭਾਸ਼ਾ ਦੇ ਵਿੱਚ ਸੌਖੇ ਢੰਗ ਦੇ ਨਾਲ ਮੈਂ ਤੁਹਾਨੂੰ ਇਹ ਚੀਜ਼ਾਂ ਸਮਝਾਉਣ ਦੀ ਅੱਜ ਕੋਸ਼ਿਸ਼ ਕਰ ਰਹੀ ਹਾਂ। ਐਪਲ ਸਟੋਰ ਦੇ ਉੱਤੋਂ ਇਹ ਚੀਜ਼ ਜਿਹੜੀ ਹੈ ਹਟਾ ਦਿੱਤੀ ਗਈ ਹੈ, ਗੂਗਲ ਨੇ ਹਟਾਤੀ ਹੈ, ਪਰ ਫਿਰ ਵੀ ਜਿਹੜੇ ਨਵੇਂ ਫੋਨ ਆ ਰਹੇ ਨੇ, ਹੈ ਨਾ, ਉਹਨਾਂ ਦੇ ਵਿੱਚ ਇਹ ਐਪਲੀਕੇਸ਼ਨ ਹੈਗੀ ਨਹੀਂ ਕਿ ਤੁਹਾਡੀ ਕਾਲ ਰਿਕਾਰਡ ਹੋ ਸਕੇ। ਤੇ ਜੇ ਹੁੰਦੀ ਹੈ ਰਿਕਾਰਡ ਤਾਂ ਤੁਹਾਨੂੰ ਇੱਕ ਵੌਇਸ ਨੋਟ ਕਾਲ ਦੇ ਵਿੱਚ ਜਿਹੜਾ ਹੈ ਉਹ ਤੁਹਾਨੂੰ ਸੁਣਾਈ ਦਿੰਦਾ ਹੈ ਕਿ ਤੁਹਾਡੀ ਕਾਲ ਰਿਕਾਰਡ ਕੀਤੀ ਜਾ ਰਹੀ ਹੈ, "Your call is being recorded" ਤੁਹਾਨੂੰ ਸੁਣਦਾ ਏ। ਫਿਰ ਵੀ ਜੇਕਰ ਤੁਹਾਨੂੰ ਲੱਗ ਰਿਹਾ ਕਿ ਕੋਈ ਸਾਡੀ ਹੋਰ ਗੱਲਬਾਤ ਸੁਣ ਰਿਹਾ ਹੈ, ਕਿਉਂਕਿ ਕਈ ਥਰਡ ਪਾਰਟੀ ਐਪਲੀਕੇਸ਼ਨਸ ਐਵੇਂ ਦੀਆਂ ਹੈਗੀਆਂ ਨੇ ਜਿਨ੍ਹਾਂ ਨਾਲ ਤੁਹਾਡੀ ਗੱਲਬਾਤ ਸੁਣੀ ਜਾ ਸਕਦੀ ਹੈ, ਤਾਂ ਮੈਂ ਉਹਨਾਂ ਕੁਝ ਇੱਕ ਉਹਦੇ ਬਾਰੇ 'ਚ ਜਿਹੜਾ ਮੈਂ ਤੁਹਾਨੂੰ ਦੱਸ ਦਿੰਨੀ ਹਾਂ, ਕਿਉਂਕਿ ਲਗਭਗ ਉਂਝ ਇਹ ਜਿਹੜੀ ਪ੍ਰਕਿਰਿਆ ਹੈ ਉਹ ਬੰਦ ਹੋ ਚੁੱਕੀ ਹੈ, ਪਰ ਫਿਰ ਵੀ ਕੁਝ ਐਪਲੀਕੇਸ਼ਨਸ ਇਸ ਤਰ੍ਹਾਂ ਦੀਆਂ ਹੈਗੀਆਂ ਨੇ। ਤਾਂ ਇੱਕ ਹੁੰਦਾ ਹੈ ਕਿ ਕੋਈ ਬੰਦਾ ਜਦੋਂ ਤੁਹਾਡੀ ਗੱਲਬਾਤ ਤੁਸੀਂ ਕਰ ਰਹੇ ਹੋ, ਉਹ ਤੁਹਾਡੀ ਗੱਲਬਾਤ ਤੁਹਾਨੂੰ ਲੱਗ ਰਿਹਾ ਕਿ ਇਹਨੇ ਰਿਕਾਰਡ ਕੀਤੀ ਹੈ, ਪਰ ਤੁਹਾਨੂੰ ਕੋਈ ਐਵੇਂ ਦੀ ਆਵਾਜ਼ ਵੀ ਨਹੀਂ ਸੁਣਦੀ, ਫਿਰ ਵੀ ਤੁਹਾਡਾ ਫੋਨ ਤੁਹਾਨੂੰ ਐਵੇਂ ਦੀਆਂ ਸਿੰਪਟਮਸ ਦੇ ਦਿੰਦਾ ਹੈ, ਜਿਹੜਾ ਤੁਹਾਨੂੰ ਪਤਾ ਚੱਲ ਜਾਂਦਾ ਹੈ ਕਿ ਸਾਹਮਣੇ ਵਾਲੇ ਨੇ ਤੁਹਾਡੀ ਜਿਹੜੀ ਕਾਲ ਹੈ ਉਹ ਰਿਕਾਰਡ ਤਾਂ ਨਹੀਂ ਕੀਤੀ ਕਿਤੇ। ਹੁਣ ਤੁਸੀਂ ਇਹਨੂੰ ਕਿਵੇਂ ਪਤਾ ਕਰ ਸਕਦੇ ਹੋ? ਇਹਨੂੰ ਜਦੋਂ ਤੁਸੀਂ ਕਿਸੇ ਨਾਲ ਗੱਲ ਕਰਦੇ ਹੋ ਨਾ, ਤਾਂ ਫਿਰ ਉਸ ਗੱਲਬਾਤ ਦੇ ਵਿੱਚ ਨਾ ਤੁਹਾਨੂੰ ਬੀਪ ਸੁਣਾਈ ਦਿੰਦੀ ਹੈ। ਤੁਹਾਨੂੰ ਇਹ ਬੀਪ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਤੁਹਾਨੂੰ ਦੁਬਾਰਾ ਦੁਬਾਰਾ ਸੁਣਾਈ ਦਿੰਦੀ ਰਹੂਗੀ। ਇਹਦਾ ਮਤਲਬ ਕਿ ਸਾਹਮਣੇ ਵਾਲਾ ਬੰਦਾ ਤੁਹਾਡੀ ਕਾਲ ਰਿਕਾਰਡ ਕਰ ਰਿਹਾ ਹੈ। ਬੇਸ਼ੱਕ ਤੁਹਾਡੇ ਫੋਨ ਦੇ ਉੱਤੇ ਕੋਈ ਵੀ ਜਿਹੜਾ ਅਲਰਟ ਤੁਹਾਨੂੰ ਨਹੀਂ ਸੁਣਾਈ ਦੇ ਰਿਹਾ, ਕੋਈ ਮੈਸੇਜ ਵੀ ਨਹੀਂ ਤੁਹਾਨੂੰ ਸੁਣਾਈ ਦੇ ਰਿਹਾ ਕਿ ਤੁਹਾਡੀ ਕਾਲ ਰਿਕਾਰਡ ਹੋ ਰਹੀ ਹੈ, ਪਰ ਜੇ ਤੁਹਾਨੂੰ ਤੁਹਾਡੀ ਕਾਲ ਦੇ ਵਿੱਚ ਵਾਰ-ਵਾਰ ਬੀਪ ਸੁਣਾਈ ਦੇ ਰਹੀ ਹੈ ਨਾ, ਥੋੜ੍ਹੇ ਚਿਰ ਬਾਅਦ ਤੁਹਾਨੂੰ ਟੀਂ ਦੀ ਆਵਾਜ਼ ਸੁਣਾਈ ਦਿੰਦੀ ਹੈ, ਤਾਂ ਇਹਦਾ ਮਤਲਬ ਇਹ ਹੈਗਾ ਕਿ ਤੁਹਾਡੀ ਕਾਲ ਰਿਕਾਰਡ ਹੋ ਰਹੀ ਹੈ। ਤੇ ਹੁਣ ਇੱਕ ਹੋਰ ਢੰਗ ਜਿਹੜਾ ਹੈ ਉਹ ਇਹਦੇ ਵਿੱਚ ਹੁੰਦਾ ਹੈ ਕਿ ਜਿਵੇਂ ਨਾ ਅਸੀਂ FM radio ਸੁਣਦੇ ਹਾਂ, ਉਹਦੇ 'ਚ ਫ੍ਰੀਕੁਐਂਸੀ ਦੀਆਂ ਜਿਵੇਂ ਜਦੋਂ ਸਟੇਸ਼ਨ ਬਦਲਦੇ ਹਾਂ ਤਾਂ ਉਹ ਆਵਾਜ਼ ਜਿਹੀ ਆਉਂਦੀ ਰਹਿੰਦੀ ਹੈ। ਜੇ ਕੋਈ ਬੰਦਾ ਤੁਹਾਡੀ ਕਾਲ ਰਿਕਾਰਡ ਕਰ ਰਿਹਾ ਤਾਂ ਤੁਸੀਂ ਉਹਦੇ ਨਾਲ ਗੱਲਬਾਤ ਕਰੋਗੇ ਤਾਂ ਇਸ ਤਰ੍ਹਾਂ ਦੀ ਆਵਾਜ਼ ਵੀ ਜਿਹੜੀ ਆ ਉਹ ਤੁਹਾਡੇ ਫੋਨ ਦੇ ਉੱਤੇ ਸੁਣਾਈ ਦਿੰਦੀ ਜਾਂਦੀ ਹੈ, ਹੈ ਨਾ। ਤੁਹਾਨੂੰ ਵਿਚਕਾਰ ਵਿਚਕਾਰ ਉਹ ਆਵਾਜ਼ ਜਿਹੜੀ ਆ ਉਹ ਸੁਣਾਈ ਦਿੰਦੀ ਰਹੂਗੀ। ਤੇ ਕਈ ਵਾਰ ਇੱਕ ਤੀਜਾ ਢੰਗ ਜਿਹੜਾ ਹੈ ਉਹ ਵਰਤਿਆ ਜਾਂਦਾ। ਉਹ ਢੰਗ ਕੀ ਹੁੰਦਾ ਕਿ ਕੋਈ ਬੰਦਾ ਤੁਹਾਡੇ ਨਾਲ ਗੱਲਬਾਤ ਕਰਦਾ ਤੇ ਉਹ ਗੱਲਬਾਤ ਕਰਨ ਦੌਰਾਨ ਆਪਣਾ ਫੋਨ ਜਿਹੜਾ ਹੈ ਉਹਨੇ ਸਪੀਕਰ ਤੇ ਲਗਾਇਆ ਹੁੰਦਾ।
ਤੇ ਸਪੀਕਰ ਤੇ ਫੋਨ ਲਗਾ ਕੇ ਉਹ ਆਪਣੇ ਹੀ ਕਿਸੇ ਦੂਜੇ ਫੋਨ ਤੋਂ ਤੁਹਾਡੀ ਗੱਲਬਾਤ ਜਿਹੜੀ ਹੈਗੀ ਆ ਉਹਨੂੰ ਰਿਕਾਰਡ ਕਰ ਰਿਹਾ ਹੁੰਦਾ। ਤਾਂ ਤੁਸੀਂ ਇਸ ਚੀਜ਼ ਦਾ ਵੀ ਪਤਾ ਲਗਾ ਸਕਦੇ ਹੋ ਕਿ ਜਦੋਂ ਕਿਸੇ ਨੇ ਤੁਹਾਡਾ ਫੋਨ ਸਪੀਕਰ ਤੇ ਲਾ ਕੇ ਕਿਤੇ ਕੋਈ ਤੁਹਾਡੀ ਗੱਲਬਾਤ ਤਾਂ ਨਹੀਂ ਰਿਕਾਰਡ ਕਰ ਰਿਹਾ, ਕਿਉਂਕਿ ਜੇ ਕਿਸੇ ਦਾ ਫੋਨ ਸਪੀਕਰ ਤੇ ਹੋਊਗਾ ਤਾਂ ਉਹਦੇ ਵਿੱਚ ਜਿਹੜੀ ਹਵਾ ਜਿਹੀ ਦੀ ਆਵਾਜ਼ ਜਿਹੜੀ ਹੈ ਉਹ ਤੁਹਾਨੂੰ ਆਉਂਦੀ ਰਹੂਗੀ ਤੇ ਵਿੱਚ ਵਿੱਚ ਤੁਹਾਨੂੰ ਸਾਫ਼ ਆਵਾਜ਼ ਨਹੀਂ ਸੁਣਾਈ ਦਊਗੀ, ਜਿਵੇਂ ਵਿੱਚੋਂ ਹਵਾ ਜਿਹੀ ਨਿਕਲ ਰਹੀ ਹੈ, ਇਹ ਆਵਾਜ਼ ਤੁਹਾਨੂੰ ਸੁਣਾਈ ਆਉਂਦੀ ਰਹੂਗੀ। ਤਾਂ ਵੀ ਤੁਹਾਨੂੰ ਸਾਵਧਾਨ ਹੋ ਜਾਣ ਦੀ ਜ਼ਰੂਰਤ ਹੈਗੀ ਹੈ ਕਿ ਕੋਈ ਬੰਦਾ ਤੁਹਾਡੀ ਜਿਹੜੀ ਗੱਲਬਾਤ ਹੈ ਉਹਨੂੰ ਰਿਕਾਰਡ ਕਰ ਰਿਹਾ ਹੈ। ਹੁਣ ਇਸੇ ਤਰ੍ਹਾਂ ਇੱਕ ਹੋਰ ਵੀ ਜਿਹੜਾ ਸਿੰਪਟਮ ਹੈ ਉਹ ਸਾਨੂੰ ਸਾਡਾ ਫੋਨ ਦਿੰਦਾ ਹੈ ਕਿ ਜੇਕਰ ਤੁਹਾਨੂੰ ਤੁਹਾਡੇ ਫੋਨ ਦੇ ਉੱਤੋਂ ਤੁਹਾਡੀ ਹੀ ਆਵਾਜ਼ ਦੁਬਾਰੇ ਸੁਣਾਈ ਦੇ ਰਹੀ ਹੈ, ਤੁਹਾਡੀ ਆਵਾਜ਼ ਡਬਲ ਹੋ ਕੇ ਸੁਣਾਈ ਦੇ ਰਹੀ ਹੈ, ਤਾਂ ਇਹਦਾ ਮਤਲਬ ਵੀ ਹੈਗਾ ਕਿ ਕੋਈ ਸਾਡੀ ਗੱਲਬਾਤ ਜਿਹੜੀ ਹੈ ਉਹ ਸੁਣ ਰਿਹਾ ਹੈ ਤੇ ਇਸ ਗੱਲਬਾਤ ਨੂੰ ਰਿਕਾਰਡ ਕਰ ਰਿਹਾ ਹੈ। ਮਤਲਬ ਤੁਹਾਡੀ ਗੱਲਬਾਤ ਜਿਹੜੀ ਹੈ ਸਾਹਮਣੇ ਵਾਲਾ ਬੰਦਾ ਰਿਕਾਰਡ ਕਰ ਰਿਹਾ ਹੈ। ਜੇ ਤੁਹਾਨੂੰ ਤੁਹਾਡੀ ਆਵਾਜ਼ ਡਬਲ ਹੋ ਕੇ ਸੁਣਾਈ ਦੇ ਰਹੀ ਹੈ ਨਾ ਫੋਨ ਦੇ ਵਿੱਚੋਂ, ਇਹਦਾ ਮਤਲਬ ਕਿ ਸਾਹਮਣੇ ਵਾਲਾ ਬੰਦਾ ਤੁਹਾਡੀ ਗੱਲਬਾਤ ਰਿਕਾਰਡ ਕਰ ਰਿਹਾ ਹੈ। ਸੋ ਇਹ ਉਹ ਢੰਗ ਨੇ ਜਿਨ੍ਹਾਂ ਦੇ ਨਾਲ ਤੁਸੀਂ ਪਤਾ ਕਰ ਸਕਦੇ ਹੋ ਕਿ ਕੋਈ ਬੰਦਾ ਤੁਹਾਡੀ ਗੱਲਬਾਤ ਰਿਕਾਰਡ ਤਾਂ ਨਹੀਂ ਕਰ ਰਿਹਾ ਜਾਂ ਕਿਤੇ ਕੋਈ ਤੁਹਾਡੀ ਗੱਲਬਾਤ ਸੁਣ ਤਾਂ ਨਹੀਂ ਰਿਹਾ। ਮੈਂ ਕੋਸ਼ਿਸ਼ ਕੀਤੀ ਹੈ ਕਿ ਤੁਹਾਡੀ ਸਮੱਸਿਆ ਦਾ ਹੱਲ ਲੱਭ ਕੇ ਤੁਹਾਡੇ ਤੱਕ ਪਹੁੰਚਾ ਸਕਾਂ। ਉਂਝ ਅੱਜ ਦਾ ਜਿਹੜਾ ਸਮਾਂ ਹੈ ਨਾ, ਉਹਦੇ 'ਚ ਸਾਈਬਰ ਕ੍ਰਾਈਮ ਬਹੁਤ ਵੱਧ ਚੁੱਕੇ ਨੇ। ਮੈਂ ਫਿਰ ਵੀ ਕਹਿੰਦੀ ਹਾਂ ਕਿ ਇਹ ਤਾਂ ਚਲੋ ਆਮ ਜਿਹੀ ਗੱਲ ਹੈ ਕਿ ਰਿਸ਼ਤੇਦਾਰਾਂ ਨੇ ਕਿਸੇ ਦੀ ਗੱਲਬਾਤ ਇੱਧਰ ਉੱਧਰ ਸੁਣਾਤੀ। ਅੱਜ ਕੱਲ੍ਹ ਸਾਈਬਰ ਫਰਾਡ ਜਿਹੜੇ ਨੇ ਉਹ ਉਂਝ ਵੀ ਬਹੁਤ ਵੱਧ ਚੁੱਕੇ ਨੇ। ਕੱਲ੍ਹ ਹੀ ਕੋਈ ਮੇਰੇ ਨਾਲ ਆਫਿਸ ਦੇ ਵਿੱਚ ਗੱਲ ਕਰ ਰਿਹਾ ਸੀ ਕਿ ਅੱਜ ਕੱਲ੍ਹ ਇਸ ਤਰ੍ਹਾਂ ਦੇ ਸਕੈਮ ਆ ਰਹੇ ਨੇ ਕਿ ਤੁਹਾਡੇ ਫੋਨ ਦੇ ਉੱਤੇ ਕਿਸੇ ਅਨਨੋਨ ਨੰਬਰ ਦੇ ਉੱਤੋਂ ਕੋਈ ਡਿਜੀਟਲ ਮੈਰਿਜ ਕਾਰਡ ਆਉਂਦਾ ਹੈ, ਕਿਸੇ ਦੇ ਵਿਆਹ ਦਾ ਸੱਦਾ ਪੱਤਰ ਤੁਹਾਨੂੰ ਆਉਂਦਾ ਤੁਹਾਡੇ ਫੋਨ ਦੇ ਉੱਤੇ, ਤੇ ਜੇ PDF ਜਾਂ ਕਿਸੇ ਹੋਰ ਫਾਰਮੈਟ ਦੇ ਵਿੱਚ ਉਹ ਤੁਹਾਡੇ ਫੋਨ ਦੇ ਉੱਤੇ ਆਉਂਦਾ, ਤੇ ਜੇ ਤੁਸੀਂ ਉਹਨੂੰ ਸੁਣ ਲੈਂਦੇ ਹੋ, ਤੁਸੀਂ ਉਹਨੂੰ ਓਪਨ ਕਰਦੇ ਹੋ, ਤਾਂ ਤੁਹਾਡੀਆਂ ਸਾਰੀਆਂ ਅਕਾਊਂਟ ਡਿਟੇਲਸ ਜਿਹੜੀਆਂ ਨੇ ਉਹ ਉਹਨਾਂ ਦੇ ਕੋਲ ਚਲੀਆਂ ਜਾਂਦੀਆਂ ਤੇ ਤੁਹਾਡੇ ਉਸ ਫੋਨ ਦੇ ਨਾਲ ਰਿਲੇਟਡ ਤੁਹਾਡਾ ਜਿਹੜਾ ਵੀ ਬੈਂਕ ਅਕਾਊਂਟ ਹੈਗਾ, ਉਹਦੇ 'ਚੋਂ ਸਾਰਾ ਜਿਹੜਾ ਪੈਸਾ ਵਗੈਰਾ ਹੈਗਾ ਉਹ ਉੱਧਰੋਂ ਨਿਕਲ ਜਾਂਦਾ। ਸੋ ਅੱਜ ਦਾ ਸਮਾਂ ਜਿਹੜਾ ਹੈ, ਇਹਦੇ 'ਚ ਸਾਈਬਰ ਕ੍ਰਾਈਮ ਬਹੁਤ ਜ਼ਿਆਦਾ ਵਧੇ ਹੋਏ ਨੇ। ਉਂਝ ਵੀ ਅਸੀਂ ਜਾਣਦੇ ਹਾਂ ਕਿ ਸਾਨੂੰ ਹਰ ਥਾਂ ਦੇ ਉੱਤੋਂ ਟਰੇਸ ਕੀਤਾ ਜਾ ਰਿਹਾ। ਤੁਸੀਂ ਜਿਹੜੀ ਵੀ ਚੀਜ਼ ਗੂਗਲ ਦੇ ਉੱਤੇ ਸਰਚ ਵੀ ਕਰਦੇ ਹੋ ਨਾ, ਤੁਹਾਨੂੰ ਉਹਦੇ ਨਾਲ ਦੀਆਂ ਹੀ ਜਿਹੜੀਆਂ ਹਰ ਥਾਂ ਦੇ ਉੱਤੇ ਤੁਹਾਨੂੰ ਉਹਦੇ ਨਾਲ ਦੇ ਹੀ ਸੇਮ ਪ੍ਰੋਡਕਟ ਜਿਹੜੇ ਆ, ਉਹ ਸਾਰੀਆਂ ਸੋਸ਼ਲ ਸਾਈਟਸ ਤੁਹਾਨੂੰ ਰੈਕਮੈਂਡ ਕਰਨ ਲੱਗ ਜਾਂਦੀਆਂ। ਤੁਸੀਂ ਕਈ ਵਾਰ ਹੈਰਾਨ ਹੁੰਦੇ ਹੋਵੋਗੇ ਕਿ ਇਹ ਚੀਜ਼ਾਂ ਕਿਵੇਂ ਹੁੰਦੀਆਂ, ਤੇ ਇਹਦਾ ਮਤਲਬ ਤੁਹਾਡੀ ਇਨਫੋਰਮੇਸ਼ਨ ਜਿਹੜੀ ਹੈ ਉਹ ਸ਼ੇਅਰ ਹੋ ਰਹੀ ਹੈ, ਤੁਹਾਡਾ ਫੋਨ ਤੁਹਾਡੇ ਉੱਤੇ ਹਰ ਵੇਲੇ ਨਿਗਾਹ ਰੱਖ ਰਿਹਾ ਹੈ, ਨਿਗਰਾਨੀ ਜਿਹੜੀ ਆ ਉਹ ਰੱਖੀ ਜਾ ਰਹੀ ਹੈ। ਸੋ ਇਹਨਾਂ ਚੀਜ਼ਾਂ ਦੇ ਬਾਰੇ 'ਚ ਸਾਨੂੰ ਸਾਵਧਾਨ ਹੋਣ ਦੀ ਜ਼ਰੂਰਤ ਹੈ। ਇਹ ਸਾਵਧਾਨੀਆਂ ਥੋੜ੍ਹੀਆਂ ਜਿਹੀਆਂ ਜਿਹੜੀਆਂ ਅੱਜ ਦੇ ਸਮੇਂ 'ਚ ਸਾਨੂੰ ਰੱਖਣੀਆਂ ਬਹੁਤ ਜ਼ਰੂਰੀ ਨੇ। ਇਹ ਜਿਹੜੀ ਗੱਲਬਾਤ ਹੈ ਜ਼ਰੂਰ ਤੁਹਾਡੀ ਕਿਤੇ ਨਾ ਕਿਤੇ ਮਦਦਗਾਰ ਸਿੱਧ ਹੋਵੇਗੀ। ਇਹ ਗੱਲਬਾਤ ਤੁਹਾਨੂੰ ਕਿਵੇਂ ਦੀ ਲੱਗੀ ਤੇ ਕੀ ਇਹ ਤੁਹਾਡੇ ਲਈ ਮਦਦਗਾਰ ਹੈ, ਇਹਦੇ ਬਾਰੇ 'ਚ ਆਪਣੇ ਵਿਚਾਰ ਮੈਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ। ਤੇ ਜੇਕਰ ਤੁਹਾਡਾ ਵੀ ਕੋਈ ਸਵਾਲ ਹੈ ਪ੍ਰੋਗਰਾਮ ਤੁਹਾਡੀ ਚਿੱਠੀ ਮਿਲੀ ਦੇ ਲਈ, ਤਾਂ ਤੁਸੀਂ ਮੈਨੂੰ randeepkaur791@gmail.com ਦੇ ਉੱਤੇ ਮੇਲ ਕਰ ਸਕਦੇ ਹੋ ਜਾਂ ਫਿਰ ਕਮੈਂਟਸ ਦੇ ਵਿੱਚ ਵੀ ਤੁਸੀਂ ਆਪਣਾ ਸਵਾਲ ਦੱਸ ਸਕਦੇ ਹੋ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇ ਲਈ ਬਣੇ ਰਹੋ ਚੈਨਲ ਦੇ ਨਾਲ ਤੇ ਜੇਕਰ ਤੁਸੀਂ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ Randeep Pandher official ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਹੁਣ ਦਿਓ ਪ੍ਰੋਗਰਾਮ ਖਤਮ ਕਰਨ ਦੀ ਇਜਾਜ਼ਤ।